शाहकोट पुलिस ਵੱਲੋਂ ਨੌਜਵਾਨ ਕਤਲ ਮਾਮਲੇ ਦੇ ਚਾਰ ਦੋਸ਼ੀ ਗ੍ਰਿਫਤਾਰ ਹਥਿਆਰ ਬਰਾਮਦ शाहकोट ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਪਿੰਡ ਕਾਗਣਾ ਵਿੱਚ ਨੌਜਵਾਨ ਕਰਨਦੀਪ ਸਿੰਘ ਉਰਫ ਨੰਦੂ ਦੇ ਕਤਲ ਮਾਮਲੇ ਨਾਲ ਜੁੜੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਇਹ ਕਾਰਵਾਈ ਸੀਨੀਅਰ ਪੁਲਿਸ ਕਪਤਾਨ ਹਰਵਿੰਦਰ ਸਿੰਘ ਮਿਰਕ ਅਤੇ ਪੁਲਿਸ ਕਪਤਾਨ ਸਰਬਜੀਤ ਰਾਏ ਦੇ ਦਿਸ਼ਾ ਨਿਰਦੇਸ਼ਾ ਹੇਠ ਥਾਣਾ ਸ਼ਾਹਕੋਟ ਦੇ ਮੁਖ ਅਫਸਰ ਇੰਸਪੈਕਟਰ ਬਲਵਿੰਦਰ ਸਿੰਘ ਪੁੱਲਰਦੀ ਅਗਵਾਈ ਵਿੱਚ ਕੀਤੀ ਗਈ ਦੋਸ਼ੀਆਂ ਦੀ ਪਛਾਣ ਗੁਰਪ੍ਰੀਤ ਸਿੰਘ ਉਰਫ ਕਾਲੂ ਵਿਸ਼ਾਲ ਸਿੰਘ ਉਰਫ ਪੋਲਾ ਅਭਿਸ਼ੇਕ ਕਾਰੂ ਉਰਫ ਅਬੀ ਅਤੇ ਅਨਮੋਲਪ੍ਰੀਤ ਸਿੰਘ ਵਜੋਂ ਹੋਈ ਹੈ ਪੁਲਿਸ ਨੇ ਇਹਨਾਂ ਪਾਸੋਂ ਵਾਰਦਾਤ ਵਿੱਚ ਵਰਤੇ ਹਥਿਆਰ ਵੀ ਬਰਾਮਦ ਕੀਤੇ ਹਨ ਮਾਮਲਾ 28 ਜੁਲਾਈ ਨੂੰ ਮਾਤਾ ਰਾਣੀ ਦੇ ਜਾਗਰਣ ਦੌਰਾਨ ਹੋਈ ਮਾਮੂਲੀ ਤਕਰਾਰ ਤੋਂ ਸ਼ੁਰੂ ਹੋਇਆ ਜਿਸ ਤੋਂ ਬਾਅਦ 29 ਜੁਲਾਈ ਸਵੇਰੇ ਕਰਨਦੀਪ ਸਿੰਘ ਉੱਤੇ ਹਮਲਾ ਕੀਤਾ ਗਿਆ ਇਲਾਜ ਦੌਰਾਨ 6 ਅਗਸਤ ਨੂੰ ਉਸ ਦੀ ਮੌਤ ਹੋ ਗਈ ਚਾਰੇ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਅਤੇ ਪੁੱਛਗਿੱਛ ਜਾਰੀ ਹੈ शाहकोट ਤੋਂ सीनियर पत्रकार साबिदासी की शाहकोटी अनिल कुमार गोबिदी खास रिपोर्ट। ਠੀਕ ਹੈ ਸਰਪੰਚ ਸਾਹਿਬ ਕਸਰਪੰਚ ਰਾਜ ਕੁਮਾਰ ਪਿਛਲੀ 28 ਤਰੀਕ ਨੂੰ ਸਾਡੇ ਬੰਡ ਵਿੱਚ ਜਾਗਰਣ ਚੱਲ ਰਿਹਾ ਸੀ ਤੇ ਉਸ ਦੌਰਾਨ ਆਪਨੇ ਕਰਨਦੀਪ ਪੁੱਤਰ ਨਰਮਨ ਸਿੰਘ ਉਹ ਵੀ ਸੇਵਾ ਕਰ ਰਿਹਾ ਸੀ ਤੇ ਕੋਈ ਸਰਦੀ ਅੰਸਰ ਆਏ ਉਹਨਾਂ ਨੇ ਉਹਦੇ ਉੱਤੇ ਦਾਤਰ ਨਾਲ ਹਮਲਾ ਕਰ ਦਿੱਤਾ ਤੇ ਲਾਜਨਾਨ ਉਹਦੀ ਮੌਤ ਹੋ ਗਈ ਅਸੀਂ ਸ਼ਾਹਕੋਟ ਪੁਲਿਸ ਪ੍ਰਸ਼ਾਸਨ ਦਾ ਚੌਕੀ ਇੰਚਾਰਜ ਆਪਣੇ ਬੂਟਾ ਰਾਮ ਦਾ ਬਹੁਤ ਧੰਨਵਾਦ ਕਰਦੇ ਜिला ਜਿੰਦਰੰਦਰ ਦੇ ਮੋੜਲ थाना ਸ਼ਾ ਕੋਡ ਚ ਸਬਰੀਸ਼ਾ ਗੁਰਦੇਵ ਅਧੀਨ ਆਉਂਦੇ ਪਿੰਡ ਕਾਗਣਾ ਚ 29/7/25 ਨੂੰ ਸਵੇਰੇ 5:30 ਵਜੇ ਚਗਰਾਤੇ ਦੇ ਲੰਗਰ ਦੌਰਾਨ ਇੱਕ ਲੜਾਈ ਹੋਈ ਸੀ ਜਿਸ ਵਿੱਚ ਕਰਨਦੀਪ ਉਰਫ ਨੰਦੂ ਪੁੱਤਰ ਨਰਮਲ ਸੇਵਾਸੀ ਕਾਗਣਾ ਨੂੰ ਉਸ ਦੇ ਪਿੰਡ ਦੇ ਹੀ ਚਾਰ ਸਾਥੀਆਂ ਨੇ ਆਪਣੇ ਦਸਤੀ ਦਾਤਰਾਂ ਔਰ ਕਈ ਦੇ ਦਸਤਾਨਾ ਗੰਭੀਰ ਸੱਟਾਂ ਜਿਹੜੇ ਮਾਰਦੇ ਨੇ ਇਤਰਾ ਲਾਈਆਂ ਸੀ ਇਹ ਸੂਚਨਾ ਆਕਾਸ਼ਦੀਪ ਸਿੰਘ ਇਸ ਦੇ ਜਿਹੜੇ ਨੰਦੂ ਦੇ ਭਰਾ ਨੇ ਮੋੜਾ ਥਾਣਾ ਦੇ ਮੁਕੱਫਰ ਇੰਸਪੈਕਟਰ ਬੁਨਿੰਦਰ ਸਿੰਘ ਫੋਲੋ ਰਿਪੋਰਟ ਦਿੱਤੀ ਜਿਨ੍ਹਾਂ ਨੇ ਇਸ ਮੁਕੱਦਮੇ ਦੀ ਗੰਇੰਤਾ ਨੂੰ ਦੇਖਦੇ ਹੋਇਆ ਤੁਰੰਤ ਮੁਕੱਦਮਾ ਰੈਲਵੇ ਸੈਕਸ਼ਨ ਤਹਿਤ ਜਿਹੜੀ ਅਟੈਂਪਟ ਟੂ ਮਰਡਰ ਸੈਕਸ਼ਨ ਤਹਿਤ ਦਰਜ ਕੀਤਾ ਜੋ ਇਸ ਮੁਕੱਦਮੇ ਦੀ ਗੰਇੰਤਾ ਦੇ ਨਮੁੰਦੇ ਨਜ਼ਰ ਮਾਣਯੋਗ ਐਸਐਸਪੀ ਜ਼ਿਲ੍ਹਾ ਜੰਮਦਰ ਤੇ ਹਤੀਸਤਾਰ ਹੰਦਰ ਸਿੰਘ ਵਰਕੀ ਦੀ ਵੱਲੋਂ ਸਵੇਤ ਐਸਪੀ ਸਰਵੀਤ ਰਾਏ ਜਿਨੇ ਗਾਈਡ ਦੀ ਲਾਈਨ ਤੇ ਮੋੜਾ ਥਾਣਾ ਦੀ ਸ਼ਾਗੁਰ ਦੀ ਟੀਮ ਨੇ ਅਤੇ ਉਹਨੇ ਟੰਗ ਤਰੀਕਿਆਂ ਨਾਲ ਇਸ ਦੇ ਪਹਿਲਾਂ ਦੋ ਦੋਸ਼ੀਆਂ ਦਾ ਫਰਜ਼ਾਨ ਕੀਤੇ ਔਰ ਉਸ ਤੋਂ ਬਾਅਦ ਇਹ ਜਿਹੜਾ ਦੋਸ਼ੀਆਂ ਨੂੰ ਜਿਹੜਾ ਜੇਲ੍ਹ ਵੀ ਭੇਜਿਆ ਗਿਆ ਔਰ ਇਹ ਜਿਹੜਾ ਪੀੜਤ ਸੀਗਾ ਜਿਹੜਾ ਕਰਨਦੀਪ ਨੰਦੂ ਇਹਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਸੀ ਜਿਹੜਾ ਸੱਤਾਂ ਹਸਪੀਟਲ ਨਿਰੰਦਰ ਜਿਹੜੇ ਲਾਇ ਸਿੰਘਾ ਜੀ ਦੀ ਸੱਤਾਂ ਦੀ ਤਾਬਿਆ ਤਾ ਨਾ ਸੰਦੇ ਹਸਾਦੇ ਹੋਇਆ ਦੋ-ਤਿੰਨ ਪਹਿਲਾਂ ਇਹਦੀ ਜਿਹੜੀ ਹੈ ਮੌਤ ਹੋ ਗਈ ਤੇ ਮੁਕਾਦਮੇ ਅੱਗੇ ਜਿਹੜਾ ਜਰਮ 302 ਜਿਹੜਾ ਕਤਲ ਦਾ ਅਨ ਸੈਕਸ਼ਨ ਐਡ ਕਰਕੇ ਤੇ ਇਹਦੇ ਬਾਕੀ ਦੇ ਰਹਿੰਦੇ ਦੋ ਦੋਸ਼ੀਆਂ ਨੂੰ ਗ੍ਰਿਫਤਰ ਕੀਤਾ ਜੋ ਇਸ ਮਾਮਲੇ ਵਿੱਚ ਚਾਰ ਦੋਸ਼ੀ ਕੋਲ ਜਿਹੜੇ ਨਾਮਜ਼ਦ ਹੋਏ ਪੁਲਿਸ ਵੱਲੋਂ ਚਾਰਾਂ ਨੂੰ ਗ੍ਰਿਫਤਰ ਕਰਨ ਵਿੱਚ ਵੱਡੀ ਸਮਰਥਾ ਦਿੱਤੀ ਆ ਜਿਉਂਜ ਗੁਰਪ੍ਰੀਤ ਸਿੰਘ ਕਾਲੂ ਸ਼ਾਲਜੀਤ ਢੋਲਾ ਅਭਿਸ਼ੇਕ ਕਾਰੂਰਪਾ ਵੀ ਅਤੇ ਅਮਨ ਅਨਮੋਲਪ੍ਰੀਤ ਸਿੰਘ ਜਿਹੜੇ ਵਾਸੀ ਕਾਗਣਾ ਜਿਹਦੇ ਪਿੰਡ ਦੇ ਰਹਿਣ ਵਾਲੇ ਸਾਰੇ ਇਹਨਾਂ ਨੂੰ ਗ੍ਰਿਫਤਰ ਕੀਤਾ ਔਰ ਇਹਨਾਂ ਪਰ ਸੰਬੰਧਿਤ ਦਫ਼ਤਰ ਜਿਹੜੇ ਸੀਗੇ ਔਰ ਕਈ ਦਾ ਦਸਤਾਵੇਜ਼ ਬਰਾਮਦ ਕੀਤਾ ਔਰ ਇਹਨਾਂ ਤੋਂ ਮਾਂਜੋਤਾ ਦੇ ਪੇਸ਼ ਕਰ ਰਿਹਾ ਮਾਨਾ ਹਸੂ ਕਿ ਤੱਕ ਇਹ ਦੇ ਮਕਦਮੇ ਦੀ ਧੁਗਾਈਨਾ ਤੱਕ ਤੇ ਚੱਤੀ ਜਾ ਰਹੀ ਹੈ ਕਿਉਂਕਿ ਇੱਕ ਇੱਕ ਗੰਭੀਰ ਅਪਰਾਧ ਹੈ ਔਰ ਇਹਦਾ ਬਹੁਤ ਹੀ ਗਰੇ ਪਰਵਾਰਨਾਏ ਉਨੇ ਸੰਦਾ ਬੱਚਾ ਸੀ ਜਿਹੜਾ ਕਰਨਦੀਪ ਔਰ ਨੰਦੂ ਤੇ ਇਹਦੇ ਪਰਿਵਾਰ ਨੂੰ ਸਾਡੀ ਉਹਦੇ ਨੂੰ ਪੂਰੀ ਸਿਮਤੀ ਹੈ ਔਰ ਉਹਨੂੰ ਕੋਰਟ ਦੇ ਜ਼ਰੀਏ ਪੂਰਾ ਇਨਸਾਫ ਦੋਣ ਲਈ ਜਿਹੜਾ ਜਰਿੰਦਰ ਵਿਧਿਆਥੀ ਪੁਲਿਸ ਜਿਹੜੀ ਬਤਲਵੱਧ ਹੈਗੀ ਹੈ ਔਰ ਬਾਕੀ ਵੀ ਅਪਰਾਧੀਆਂ ਨੂੰ ਜਿਹੜੇ ਇਸ ਤਰ੍ਹਾਂ ਦਾ ਅਪਰਾਧ ਕਰਨ ਵਾਲਿਆਂ ਨੂੰ ਸਖਤ ਸਜ਼ਾ ਦੇਣਾ ਕਿ ਪੁਲਿਸ ਇਸ ਤਰ੍ਹਾਂ ਦੇ ਅਪਰਾਧ ਨੂੰ ਜਲਦੀ ਹੀ ਜਿਹੜੇ ਕਾਨੂੰਨਾਂ ਦੇ ਜਿਹੜੀ ਸੁਰੱਖਾ ਮਸ਼ੀਨ ਬੰਦ ਕਰਨ ਲਈ ਪਾਬੰਦ ਹੈ ਥੈਂਕ ਯੂ